ਦੁਖੀ ਹੈ, ਇਹਨਾਂ ਨੂੰ ਮੁੰਨ।
ਅੱਛਾ, ਮੋ ਸ਼ੈਤਾਨ ਵੱਲੋਂ ਕੀ ਕਹਿ ਰਿਹਾ? ਕਹਿੰਦਾ ਇਹ ਦੁਖੀ ਹੈ ਸਾਰੇ, ਇਹਨਾਂ ਨੂੰ ਮੁੰਨ। ਓਏ, ਇਹ ਮੇਰੇ ਪਰਮੇਸ਼ਵਰ ਦੀ ਸੰਤਾਨ ਹੈ, ਮੁੰਨਣ ਵਾਲੀਆਂ ਭੇਡਾਂ ਨਹੀਂ, ਇਹ ਚੰਗਾ ਕਰਨ ਵਾਲੀਆਂ ਭੇਡਾਂ। ਪਰਮੇਸ਼ਵਰ ਦੀ ਮਹਾ ਬਹੁਤ ਪੈਸੇ ਕਮਾ ਸਕਦਾ।
ਹਾਂ, ਇੰਨੇ ਜ਼ਿਆਦਾ ਪੈਸੇ ਕਮਾ ਸਕਦਾ, ਕਰੋੜਪਤੀ, ਅਰਬਪਤੀ ਹੋ ਤੂੰ।
ਅੱਛਾ, ਮੈਂ ਉਸ ਤੋਂ ਵੀ ਅਰਬਾਪਤੀ ਹਾਂ, ਕਿਉਂਕਿ ਮੇਰੇ ਕੋਲ ਅਰਬਪਤੀ ਬਣਾਉਣ ਵਾਲਾ।
ਸਲਾਹ ਦੇਣ ਆਇਆ।
ਮੈਨੂੰ ਸਲਾਹ ਦੇਣ ਆਇਆ ਤੂੰ? ਅੱਛਾ, ਤੂੰ ਆਪਣੀਆਂ ਸਲਾਹਾਂ ਆਪਣੇ ਕੋਲੇ ਰੱਖ ਓਏ, ਮੈਂ ਤੈਨੂੰ ਰਿਮੂਵ ਕਰਦਾ ਤੂੰ ਚੱਲ ਫ੍ਰੀ।
ਹਾਲੇਲੂਇਆ।
ਹਾਂਜੀ।
ਸੁਣਨ ਵਾਲੇ ਲੋਕਾਂ ਨੂੰ ਇਹੀ ਕਹਾਂ- ਕਵਾਂਗੇ ਕਿ ਮਹਾ ਸਾਮਰਥ ਮਖੂ ਭਵਨ ਦੇ ਵਿੱਚ ਆਓ, ਕਿਤੇ ਹੋਰ ਤੁਹਾਨੂੰ ਛੁਟਕਾਰੇ ਨਹੀਂ ਮਿਲਣੇ, ਨਾ ਕਿਤੇ ਜ- ਹੋਰ ਮਿਲ ਸਕਦੇ ਨੇ। ਸਿਰਫ ਇੱਕੋ ਇੱਕ ਛੁਟਕਾਰਾ ਦੇਣ ਵਾਲਾ ਮਖੂ ਭਵਨ ਹੀ ਹੈ ਜੀ।
ਕਿਉਂਕਿ ਧਰਤੀ ਤੇ ਹੁਣ ਕਿਤੇ ਵੀ ਦਇਆ ਹੋਣੀ ਆ ਤਾਂ ਮੇਰੇ ਆਤਮਿਕ ਪਿਤਾ ਸੰਤ ਪ੍ਰਗਟ ਜੋਸਫ ਜੀ ਦੇ ਬੋਲੇ ਸ਼ਬਦਾਂ ਦੇ ਦੁਆਰਾ ਹੀ ਪਰਮੇਸ਼ਰ ਨੇ ਆਜ਼ਾਦ ਕਰਨਾ। ਔਰ ਹੁਣ ਜਿਹੜੇ ਵੱਡੇ ਵੱਡੇ ਧੁਰੰਦਰ ਆ, ਬੜਾ ਲੰਬਾ ਟਾਈਮ ਨਹੀਂ, ਉਹਨਾਂ ਨੂੰ ਵੀ ਇੱਥੇ ਹੀ ਆਉਣਾ ਪੈਣਾ, ਗੋਡੇ ਟੇਕਣੇ ਪੈਣੇ।
ਆਉਣਾ ਪੈਣਾ ਜੀ, ਆਉਣਾ ਪੈਣਾ, ਕੋਈ ਸ਼ੱਕ ਨਹੀਂ ਜੀ ਇਹਦੇ ਵਿੱਚ।
ਉਠਾਓ ਆਪਣੇ ਹੱਥਾਂ ਨੂੰ, ਜ਼ੋਰਦਾਰ ਤਾੜੀ ਨਾਲ ਪ੍ਰਸ਼ੰਸਾ ਕਰਦੇ ਪਰਮੇਸ਼ਰ ਦੀ।